ਵਾਹਿਗੁਰੂ ਵਾਹਿਗੁਰੂ ਵਾਹਿਦੂ ਜੀਓ ਵਾਹਿਗੁਰੂ ਵਾਹਿਗੁਰੂ ਸਤਨਾਮ ਵਾਹਿ ਗੁਰੂ ਜੀ ਬਣੀ ਗੁਰੂ ਗੁਰੂ ਹੈ ਬਾਣੀ ਵਿੱਚੋ ਬਾਣੀ ਅੰਮ੍ਰਿਤ ਸਾਰੇ ਏਕ ਦਰਜੁ ਮੰਨੈ ਗੁਰਬਾਣੀ ਕਹੈ ਸੇਵਕ ਜਨ ਮੰਨੈ ਪ੍ਰਤਖ ਗੁਰੂ ਨਿਸਤਾਰੇ ਰਹਤ ਪਿਆਰੀ ਮੋਜ ਕੋ ਸਿੱਖ ਪਿਆਰਨਾ ਹੈ ਸਿੱਖ ਪਿਆਰਨਾ ਹੈ ਮਮਰਹਤ ਪ੍ਰਿਆਜੀਆ ਹੈ ਸੁਰਨਾ ਦੇ ਮਨ ਜਨ ਮਰਤ ਖੋਜ ਰੇ ਸਵਾਮਰਤ ਬਰਤੇ ਭਇਆ

ਸਭ ਲੋਕੋਂ ਕਾਰ ਚੁੱਕਾ ਸਤਿਗੁਰੂ ਨੇ ਲਾ ਭਾਇ ਕਹੇ ਨਾਨਕ ਜਿਸ ਨੂੰ ਆਪ ਤੁਠਾ ਦੇ ਨਾਮ ਅਰਤ ਗੁਰ ਤੇ ਪਾਇ ਅਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਗੋਬਿੰਦ ਸਿੰਘ ਜੀ ਪਾਵਨ ਗੋਦੀ ਵਿੱਚੋਂ ਆਵਸਾਰੀ ਸੰਗਤਾਂ ਕਨੇਰੀ ਨਦਰ ਦੇ ਪਾਤਰ ਬਣ ਰਹੇ ਹੋ ਮਾਲਕ ਜੀ ਦੇ ਸਾਰੀ ਸ੍ਰਿਸ਼ਟੀ ਜਿਸ ਪ੍ਰਭੂ ਦੀ ਮਰਜਾਜਾ ਵਿੱਚ ਚੱਲ ਰਹੀ ਹੈ ਜੀ ਦੇ ਇਸ਼ਾਰੇ ਦੇ ਨਾਲ ਕਾਰਜਕਾਰੀ ਹੋ ਰਹੀ ਹੈ ਵਰਲਡ ਦੀ ਇਕਲੌਤੀ ਆਸ ਹਾਜ਼ਰਾ ਹਜ਼ੂਰ ਸਹਜਾ ਸਹੂਦ ਸਰਬ ਕਲਾ ਪ੍ਰਭੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਨੰਦੀ ਕੋ ਤੇ ਅੰਦਰ ਦੇ ਗਰੀਬਾਂ ਨੂੰ ਜਗ੍ਹਾ ਮਿਲੀ ਹੈ ਆਪ ਸਾਰਿਆਂ ਨੂੰ ਭਾਈ ਸਾਹਿਬ ਨੇ ਸਾਡੇ ਪਿਤਾ ਸਮਾਨ ਜਿਨ੍ਹਾਂ ਨੇ ਅੰਦਰੋਂ ਤਰੁੱਟ ਕੇ ਆਪ ਦੀ ਨੂੰ ਆਵਾਜ਼ਾਂ ਮਾਰੀਆਂ ਨਾਮ ਹੀ ਗੁਰਮੀਤ ਤੇ ਗੁਰੂ ਦੀ ਮੱਤ ਤੇ ਗੁਰੂ ਦਾ ਪਿਆਰ ਜਿਹੜਾ ਹੈ ਆਪ ਦੀ ਨੂੰ ਵਰਸਾਇਆ ਆ ਬਹੁਤ ਬਹੁਤ ਧੰਵਾਦ ਗੁਰੂਕ੍ਰਿ ਸੰਗਤ ਦਾ ਸਾਰੀ ਸੰਗਤਾਂ ਪ੍ਰਬੰਧਕਾਂ ਦਾ ਫਤਿ ਬੁਲਾਇਓ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਖਤੇ ਆਓ ਪਿਆਰੇ ਦੇ ਪਿਆਰ ਦੇ ਨਾਲ ਜੁੜੀਏ ਜੋ ਸਤਿਗੁਰੂ ਚਾਹਣਗੇ ਬੁਲਾ ਲੈਣਗੇ ਜਿਸ ਤਰ੍ਹਾਂ ਬੜਾ ਪਿਆਰਾ ਬਚਨ ਉਂ ਗਿਆਨੀ ਹੋਣਾ ਕੀਤਾ ਵੀ ਆਪਾਂ ਕੌਣ ਅਵਰਤ ਛਗਣ ਵਾਲੇ ਆਪਾਂ ਕੌਣ ਰਹਿਤ ਰੱਖਣ ਵਾਲੇ ਆਪਾਂ ਕੌਣ ਜੀਵਨ ਬਣਾਉਣ ਵਾਲੇ ਇਹ ਸੱਚ ਹੈ ਤਨ ਮੇਰੇ ਗੁਰੂ ਨਾਨਕ ਸਾਹਿਬ ਦੇ ਉੱਡੀ ਸਹਿਬ ਚ ਦੋ ਚੀਜ਼ਾਂ ਦਾ ਖਿਆਲ ਕਰਾਉਂਦੇ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਤੇ ਦੂਸਰੀ ਪੰਕਤੀ ਕਹਿੰਦੀ ਕਿਵ ਸਚਿਆਰਾ ਕਿਵ ਕੂੜੈ ਟੁੱਟੈ ਪਾ ਈ ਸਤਗੁਰੂ ਕਿਹੜਾ ਤਰੀਕਾ ਵਰਤੀਏ ਹੈ ਤੇ ਤੇਰਾ ਹੁਕਮ ਹੀ ਆ। ਇਹ ਚ ਵੀ ਕੋਈ ਅਤਕ ਕਥਨੀ ਨਹੀਂ ਵੀ ਸਤਗੁਰੂ ਚਾਉਣ ਤੇ ਨਜ਼ਰੀਆ ਪਤਾ ਨਹੀਂ ਕਿਹੜੀ ਰੂਹ ਨੂੰ ਕਿੱਥੋਂ ਚੁੱਕ ਕੇ ਉਹਨੇ ਕਿੱਥੇ ਬਿਠਾ ਦੇਣਾ। ਜਦੋਂ ਸ਼ਹਿਜ਼ਾਦਾ ਮੁਅਜ਼ਮ ਬਹਾਦਰ ਸ਼ਾ ਮਾਰੇ ਸਾਹਿਬ ਜੀ ਤੋਂ ਵਾਅਦਾ ਕਰਕੇ ਮੁਕਰਦਾ ਦੱਸਿਆ ਸੀ ਨਾ। ਹਾਜ਼ਰ ਪਾਛਕ ਜੰਦੇ ਮਾਜਮ ਤੂੰ ਵਾਦਾ ਕੀਤਾ ਸੀ ਕਿ ਮੈਨੂੰ ਕੁਰਸੀ ਲੈ ਲਿਓ ਅਸੀਂ ਤੈਨੂੰ ਕੁਰਸੀ ਤੇ ਬਿਠਾਤਾ ਪਰ ਤੂੰ ਹੁਣ ਮੁਕਰਦਾ ਏ ਜਿਦਾਂ ਅੱਜ ਦੇ ਹਾਲਾਤ ਨੇ ਸਾਡੇ ਆਗੂ ਆਏ ਚੁਣਨ ਵਾਲੇ ਵੀ ਤੁਸੀਂ ਗੂਠੇ ਨੱਪਣ ਵਾਲੇ ਵੀ ਤੁਸੀਂ ਬਿਠਾਉਣ ਵਾਲੇ ਵੀ ਤੁਸੀਂ ਤੇ ਹੁਣ ਕੁੱਟ ਖਾਣ ਵਾਲੇ ਵੀ ਆਪੇ ਇਸ ਸਹਬੰਦ ਦੇ ਦਰਬਾਰ ਵਿੱਚ ਆਇਆ ਕਿੰਨੀ ਆਗਰ ਕਰਕੇ ਆਖਿਆ ਸਤਿਗੁਰੂ ਮੇਰੇ ਸਿਰ ਤੇ ਹੱਥ ਰੱਖੋ ਤੁਹਾਡੇ ਦਰਬਾਰ ਤੋਂ ਆਵਾਜ਼ ਆਉਣੀ ਹੈ ਦੁਕਾਲਿੰ ਪ੍ਰਣਾਸੀ ਦਿਆਲ ਅੰਸਰ ਸਦਾ ਅੰਗ ਸੰਗੇ ਤੁਹਾਡੇ ਦਰਬਾਰ ਚੋਂ ਆਵਾਜ਼ ਆਉਂਦੀ ਹੈ ਸੋ ਸਤਿਗੁਰ ਪਿਆਰਾ ਮੇਰੇ ਮੇਰੇ ਜਿੱਥੇ ਕਿੱਥੇ ਮੈਨੂੰ ਲਈ ਤੇਰੇ ਦਰਬਾਰ ਚੋਂ ਆਵਾਜ਼ ਆਉਂਦੀ ਹੈ ਸਾਚੀ ਸਾਹਿਬਾ ਕਿਆ ਨਾ ਸੱਚ ਸੇਵਾ ਕਿਆ ਪਰ ਹਜ਼ੂਰ ਮੇਰੇ ਤੇ ਕਿਰਪਾ ਕਰੋ ਮੇਰੀ ਬਾਹ ਫੜੋ ਜਾਂ ਕੋ ਮੁਸ਼ਕਿਲ ਅਤ ਬਣੇ ਢੋਈ ਕੋਏ ਨਾ ਦੇ ਲਗੂ ਹੋਏ ਦੁਸ਼ਮਨਾ ਸਾਖ ਤੇ ਭਜ ਖਲੇ ਸਭ ਭਜੇ ਆਸਰਾ ਚੁੱਕੇ ਸਭ ਸਰਾਉ ਚਿੱਤ ਆਵੇ ਸੁਪਾਰ ਬ੍ਰਹਮ ਲੱਗੇ ਨਾ ਪਹਿਲਾਂ ਤੇ ਚਿੱਤ ਕਰੀਏ ਉਹਨੂੰ ਆਓ ਸਾਰੇ ਜਣੇ ਜੋ ਜੋ ਹੁਕਮਾਰੇ ਦਾ ਬੜਾ ਪਿਆਰ ਵਰਤਾਇਆ ਤੁਸਾਂ ਇਹ ਬੜੀ ਡੂੰਗੀ ਬਖਸ਼ਿਸ਼ ਹੈ ਗੁਰੂ ਕੋ ਮਾਫੀ ਕਿਤੇ ਕੱਲੇ ਬੈ ਕੇ ਵਿਚਾਰੀਏ ਨਾ ਵੱਡੇ ਵੱਡੇ ਭਾਗ ਆਪਣੇ ਸਾਰਿਆਂ ਦੇ ਬਹੁਤ ਜ਼ਿਆਦੇ ਕਰੋੜਾਂ ਹੀ ਜਿਹੜਾ ਆਪਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਪਿਓ ਮਿਲਿਆ ਮਾਤਾ ਸਹਿਬ ਕੌਰ ਵਰਗੀ ਮਾਂ ਦੀ ਕੋਖ ਮਿਲੀ ਆਪਾਂ ਨੂੰ ਜਦੋਂ ਵੀ ਤੁਸੀਂ ਪਿਆਰ ਨੂੰ ਪੜੋਗੇ ਨਾ ਬਾਰੀ ਤੌਰ ਤੇ ਅੰਮ੍ਰਿਤ ਦੀਆਂ ਬਾਤਾਂ ਆਪਾਂ ਪਾਈ ਦੀਆਂ ਕਰਿ ਛਕਿਆ ਵੀ ਹੈ ਪਰ ਜਦੋਂ ਨੇੜੇ ਓਕੇ ਵੇਖੀਦਾ ਮੈਂ ਬੱਚਾ ਤੁਹਾਡਾ ਮਨ ਪਰ ਜਾਂਦਾ ਕਿ ਸਤਿਗੁਰੂ ਬੜੀ ਦੂਰ ਬੈਠੇ ਆਂ ਰਿਆਖੋ ਆ ਬੜੀ ਦੂਰ ਆਪਾਂ ਸਤਿਗੁਰੂ ਵਿਚਾਰਾ ਬਹੁਤ ਗੁਰੂ ਦੇ ਪਿਆਰ ਦੀਆਂ ਬੜੀਆਂ ਹੀ ਆਪ ਜੀ ਸਰੋਤੇਓ ਗਾ ਕੇ ਬਣੇ ਕਰਾਂਗੇ ਆਓ ਸੀਸ ਦਿਓ ਸਭ ਤੋਂ ਜਿਹੜੀ ਵੱਡੀ ਬਖਸ਼ਿਸ਼ ਹੈ ਓਏ ਬੰਦਗੀ ਜਿੰਨੀ ਵੱਗ ਬੰਦਕੀ ਹੋਊਗੀ ਉਨੀ ਗੰਦਗੀ ਤੋਂ ਬਚਾਂਗੇ ਅੱਜ 99% ਗੰਦਗੀ ਫੈਲ ਰਹੀ ਆ ਤੇ ਬੰਦਕੀ ਭਾਈ ਗੁਰਦਾਸ ਜੀ ਕਹਿੰਦੇ ਕਰਨ ਬੰਦਕੀ ਵਿਰਲੇ ਪਿਆ ਵਿਰਲੀnga ਲੋਕਾਂ ਮਰੀਆਂ ਭੈਣਾਂ ਵੀਰ ਬਚਾ ਕਰ ਲੋ ਸਾਡੇ ਬਜ਼ੁਰਗ ਵੀ ਇੱਕ ਹਾਕਤ ਕਹਿੰਦੇ ਹੁੰਦੇ ਸੀ ਲਾਈਵ ਚੱਲਦਾ ਕਿ ਲੋਕੀ ਕਹਿੰਦੇ ਪ੍ਰਾਣੇ ਬਜ਼ੁਰਗਣ ਪੜਾ ਉਹ ਤਿੰਨ ਗੱਲਾਂ ਕਹਿੰਦੇ ਹੁੰਦੇ ਸੀ ਕਹਿੰਦੇ ਜਦੋਂ ਕਲ ਯੁੱਗ ਦਾ ਪੁਰ ਜੋਰ ਸਮਾਉਣਾ ਜਿਹੜੀ ਗਾਂ ਨੂੰ ਲੋਕੀ ਮੱਥਾ ਟੇਕਦੇ ਸੀ ਪੇੜਾ ਦੇ ਲੇਸਿਸ ਛੋਟੇ ਹੁੰਦੇ ਜਾਂਦੇ ਰਹਿਆ ਜਾਨੀ ਜੀ ਸਵੇਰੇ ਉੱਠ ਕੇ ਕਿੰਨਾ ਦਰਦੀ ਮਾਂ ਨੇ ਕਹਿੰਨਾ ਗਊ ਮਾਤਾ ਨਾ ਚਲੋ ਦੁੱਧ ਦਿੰਦੀ ਮਾਂ ਹੀ ਹੈ ਤੇ ਕਹਿੰਦੇ ਸਮਾਂ ਇਹੋ ਜਿਹਾ ਆਊਗਾ ਇਹ ਗਊ ਜੀ ਦੀ ਪੂਜਾ ਹੁੰਦੀ ਏ ਤੱਕੇ ਖਾਓ ਵੀ ਤੱਕੇ ਅੱਜ ਵੇਖ ਲੋ ਕੀੜੇ ਫੈਲ ਨਾਲੀਆਂ ਚ ਗੰਦੇ ਪਾਣੀ ਨੂੰ ਚਟਦੀ ਪਈ ਹੈ ਕਿਤੇ ਦੁੱਧ ਪਰਪੜ ਰਮੀਆਂ ਦਿੱਤਾਏ ਇਹ ਵਖਤ ਦੀ ਖੇਡ ਹੈ ਇਹ ਸਿੱਧੇ ਜਿਹੇ ਸ਼ਬਦ ਪਰ ਪ੍ਰਾਣਯ ਉਜੁਰਗਾਂ ਕੋ ਅਸੀਂ ਸੁਣਦੇ ਰਹੇ ਆਪਣੇ ਵੱਡਿਆਂ ਕੋ ਬਹਿ ਕੇ ਬੜਾ ਸਕੂਨ ਮਿਲਦਾ ਹੁੰਦਾ ਸੀ ਜਦੋਂ ਕੋਈ ਵੱਡੇ ਨੇ ਆ ਬਚਨ ਸੁਣਾਉਣੇ ਦੂਸਰਾ ਬਚਨ ਉਹਨਾਂ ਸੁਣਾਉਣਾ ਵੀ ਗੰਦਗੀ ਫੈਲ ਰਿਉ ਵੀ ਅਮੇ ਅੱਜ ਕੀ ਕੱਲ ਵੇਖ ਰਹੇ ਹੰਦਿਆ ਸੀ ਪਤਾ ਨਹੀਂ ਸੱਚ ਹੈ ਝੂਠ ਹੋ ਵੀ ਸਕਦਾ ਪਿਓ ਨੇ ਧੀ ਦੇ ਨਾਲ ਵਿਆਹ ਕਰਾਇਆ ਹੈ ਭੈਣ ਭਰਾਵਾਂ ਨੇ ਵਿਆਹ ਕਰਾਉਣ ਦਾ ਕੀ ਜਦੋਂ ਕੋਈ ਇਹ ਖਬਰ ਸੁਣਦਾ ਇੱਕ ਵਾਰੀ ਹੌਲ ਜਾ ਪੈਂਦਾ ਨਾ ਠੀਕ ਹੀ ਬਣ ਗਿਆ ਪਰ ਜਦੋਂ ਆਪਣੇ ਗੁਰੂ ਬਾਬੇ ਦੀ ਆਪਾਂ ਪ੍ਰਾਤਨ ਜਨਮ ਸਾਖੀਆਂ ਪੁਰਾਣੇ ਗ੍ਰੰਥ ਪੜ੍ਹਦੇ ਜਿਨ੍ਹਾਂ ਨੂੰ ਸ਼ੌਂਕ ਹੈ 500 ਸਾਲ ਪਹਿਲਾਂ ਹੀ ਇਸ਼ਾਰਾ ਮਾਰੇ ਨੇ ਕਰਤਾ ਸੀ ਕੁਮਕੀਵਰੀ ਜਿੱਕਰ ਮੈਂ ਸੁਣਾਉਣਾ ਵੀ ਮੈਂ ਵੀ ਜੋ ਅੱਜ ਵਰਤਿਆ ਨਾ ਚਲੋ ਮਸਕੀਨ ਸਾਹਿਬ ਕਹਿੰਦੇ ਹੁੰਦੇ ਕੋਲੇ ਤੇ ਪੈਰ ਆਉਂਦਾ ਚੀਕ ਨਿਕਲਦੀ ਆ ਕਈ ਤੇ ਨਿਕ ਭਾਵ ਕੋਹਿੰਦੇ ਸਾਡੇ ਸਿੰਘ ਮਿਰਖਾ ਪਿੱਛੇ ਜੇ ਭਾਈ ਨਿਸ਼ਾਨ ਸਿੰਘ ਆਸਟ੍ਰੇਲੀਆ ਜਿਹੜੇ ਦਰਸ਼ਨ ਕਰਾਉਂਦੇ ਸੰਗਤਾਂ ਨੂੰ ਪ੍ਰਾਤਮਿਕ ਗੁਰਧਾਮਾਂ ਦੇ ਉਹ ਰੂਪੇ ਸੀ ਉਹ ਵੀਡੀਓ ਚੱਲੀ ਬੜਾ ਰੋਏ ਸਾਡੇ ਅੱਗੇ ਤਰਲਾ ਲੈ ਕੇ ਬੜਾ ਰੋਏ ਭਾਈ ਸਿੰਘ ਮੋਸ਼ਨਲ ਹੋ ਗਏ ਰੋਏ ਪਤਾਂ ਖੁਜਦਾ ਗਿਆਨੀ ਦੀ ਟੜਟੜੇ ਸੀ ਰੋਣਾ ਉਦੋਂ ਬੰਦੇ ਨੂੰ ਆਉਂਦਾ ਹੈ ਕਿ ਜਦੋਂ ਉਹਦਾ ਕੋਈ ਵਾਸਾ ਨਾ ਚੱਲਦਾ ਹੋਵੇ ਆਪਸੇ ਮੈਨੂੰ ਵੀ ਸੁਬਿਆ ਸ਼ਾਇਦ ਕਿਸੇ ਮਹਾਂਪੁਰਖ ਦਾ ਵਚਨ ਸੀ ਉਹਨਾਂ ਖੂਦ ਉੱਤੇ ਖੂ ਸੀ ਤੇ ਖੂਦ ਹੀ ਉੱਤੇ ਉਹਨਾਂ ਨੂੰ ਸੁਖਮਨੀ ਸਾਹਿਬ ਦਾ ਪਾਠ ਜਵਾਨੀ ਕੰਢ ਸੀ ਤੇ ਨਾਲੇ ਪ੍ਰਕਰਮਾ ਕਰੀ ਗਏ ਨਾਲੇ ਸੁਖਮਨੀ ਸਾਹਿਬ ਕਰੀ ਗਏ ਖੂਤੇ ਬੈ ਗਏ ਤੇ ਜਿਹੜੇ ਸਿਰਜਣ ਦਾ ਪ੍ਰੇਮ ਸੀ ਤੇ ਜਦੋਂ ਉਹਨਾਂ ਨੇ ਆ ਕੇ ਪੁੱਛਿਆ ਜੀ ਕੀ ਵੇਲੇ ਖੂਚ ਉਹ ਖਮੋਸ਼ ਹੋ ਗਏ ਤੇ ਉਹਨਾਂ ਦੇ ਨੈਤਰਾਂ 'ਚੋਂ ਬੂੰਦਾਂ ਨਿਕਲੀਆਂ ਕਹਿੰਦੇ ਜੀ ਕਿੱਥੇ ਪਹੁੰਚ ਗਏ ਜੇ ਲੰਮਾ ਜਿਹਾ ਸਾਲ ਲੈ ਕੇ ਕਹਿੰਦੇ ਛੱਡ ਕਹਿੰਦੇ ਨਹੀਂ ਬਾਬਾ ਜੀ ਇਦਾਂ ਨਹੀਂ ਹੁਣ ਦੱਸਣਾ ਪੈਣਾ ਇਹ ਗੁੱਜੀ ਰਮਨੁ ਫਕੀਰਾ ਤੇਰੀ ਸ਼ਹਿਦ ਨਾਲੋ ਇਹ ਮਿੱਠੀ ਦੱਸੋ ਕਹਿੰਦੇ ਦੱਸਣਾ ਤੇ ਫਿਰ ਸੁਣ ਕਹਿੰਦੇ ਮੇਰਾ ਜੀ ਕਰਦਾ ਜੀ ਭਾਈ ਸਾਹਿਬ ਬੋਲਦੇ ਮੈਂ ਉਹ ਚੀਜ਼ ਮੈਨੂੰ ਯਾਦ ਆ ਗਈ ਕਹਿੰਦੇ ਪੈ ਪਾਠ ਕਰਕੇ ਅਰਦਾਸ ਕੀਤੀ ਤੇ ਮੇਰੀ ਨਿਕਾਹ ਗਈ ਖੂਹ ਦੇ ਪਾਣੀ ਚ ਤੇ ਮੈਂ ਅੰਦਰ ਹੀ ਅੰਦਰ ਇੱਕ ਤਰਲਾ ਲੈੰਦਿਆਂ ਵੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇੱਕ ਤਰਸ ਕਰਦੇ ਸਾਡੇ ਗਰੀਬਾਂ ਤੇ ਇਹ ਖੂ ਦਾ ਪਾਣੀ ਉੱਪਰ ਆ ਜੇ ਭਰ ਜੇ ਤੇ ਮੈਂ ਇਹਦੀ ਉੱਤੇ ਬਾਣੀ ਦਾ ਜਾਪ ਕਰਕੇ ਇਹਦੇ ਚ ਪਤਾਸੇ ਖੰਡਾ ਘੋਲ ਕੇ ਇਹ ਸਾਰੇ ਖੂ ਦੇ ਜਲ ਨੂੰ ਅੰਮ੍ਰਿਤ ਬਣਾਣਾ ਕੋ ਸਤਨਾਮ ਕਿੰਨੀ ਰਖੋ ਡਾ ਰਹੀ ਹੈ ਵਾਦੀ ਉਸ ਰੂਹ ਦੀ ਕੇੰਦਰ ਵੀ ਸਾਰਾ ਖੂ ਅਮਰਤ ਬਣ ਜੇ ਤੇ ਮੇਰੀ ਡਿਊਟੀ ਲਾ ਦੇ ਬਾਪੂ ਤੇ ਜਿਹੜਾ ਵੀ ਇਧਰੋਂ ਲੰਗੇ ਮੈਂ ਪਰ ਪਰ ਕੇ ਚੁਲੇ ਸਾਰਿਆਂ ਨੂੰ ਅਮਰਤ ਹੀ ਛਕਾਈ ਜਾਵਾਂ ਆਪੇ ਸਤਿਗੁਰੂ ਕੈਸੀ ਅੰਦਰ ਦੀ ਇਹ ਤੜਪ ਹੁੰਦੀ ਹੈ ਜੀ ਆਪੋ ਆਪਣੀ ਦੋ ਬਚਨ ਯਾਦ ਕਰਾਈ ਤੇ ਇਹ ਜਿਹੜਾ ਗਊ ਵਾਲਾ ਦੂਸਰਾ ਜਿਹੜਾ ਗੰਦਗੀ ਬੱਚਿਆਂ ਦੇ ਵਿੱਚ ਵੜ ਗਈ ਤੀਸਰਾ ਇੱਕ ਹੋਰ ਬਚਨ ਕਰਦੇ ਹੁੰਦੇ ਸੀ ਕਿ ਨਾ 12 ਕੋਤੇ ਦੀਵਾ ਇਹ ਆਮ ਗੱਲਾਂ ਘਰਾਂ ਚ ਅੱਜ ਪਤਾ ਲੱਗਾ ਕਿ ਨਾ ਕਿਸੇ ਰੰਗੀ ਰੂਹ ਨੂੰ ਪੁੱਛਿਆ ਬਾਬਾ ਜੀ ਦੋ ਗੱਲਾਂ ਤੇ ਸਮਝ ਆ ਗਈਆਂ ਜਿਹੜੀਆਂ ਸਾਹਮਣੇ ਦੇ ਸਕੀਆਂ ਵੀ ਨੰਗੇ ਹੋ ਗਏ ਲੋਕ ਗਊ ਗੰਦ ਗਲਖਾਰੀ ਕੋਟਖਾਰੀ ਹੈ ਅੱਤੇ ਜੀ ਗੱਲ ਦੀ ਰੰਗ ਦੱਸੋ ਇਹ 12 ਕੋਹ ਵਾਲਾ ਪ੍ਰੋਗਰਾਮ ਕੀ ਹੈ ਦੀਵਾ ਜਗੇਗਾ ਤੇ ਉਸ ਰੱਬੀ ਰੂਹ ਨੇ ਆਖਿਆ ਕਹਿੰਦੇ 12 ਕੋਹ ਦਾ ਭਾਵ ਇੱਕ ਕੋਹ ਤੇ ਜੇ ਪਿੰਡ ਹੋਵੇ ਤੇ ਹੁਣ ਸਮਾ ਇਦਾਂ ਦਾ ਹੋਵੇਗਾ 12 ਕੋਹ ਪਿੰਡਾਂ ਚ ਕੋਈ ਇੱਕ ਰੱਬ ਦੀ ਰੰਗੀ ਰੂਹ ਮਿਲੋਗੀ ਨਹੀਂ ਤੇ ਕੰਮ ਗੜਬੜ ਹੋ ਜਾਣਾ ਦੀਵੇ ਦਾ ਭਾਵ ਹੁੰਦਾ ਰੁਸ਼ਨਾਈ ਚਾਨਣ ਗੁਰਬਾਣੀ ਇਸ ਜਗ ਮੈਂ ਚਾਨਣ ਆ ਨਾ ਤੇ ਕੱਲਾ ਮੱਥਾ ਟੇਕ ਕੇ ਅੰਦਰ ਨਹੀਂ ਮਿਲਣਾ ਮਨਿੰਦਕ ਨਹੀਂ 100-100 ਅਖੰਡ ਪਾਠ ਸਾਬ ਚੱਲ ਰਿਹਾ ਏ ਬਾਣੀ ਦਾ ਪ੍ਰਤਾਪ ਹੈ ਪ੍ਰਵਾਹ ਚੱਲ ਰਿਹਾ ਹੈ। ਬਰੀ ਥੋੜਾ ਜੀ 100 ਗਊ ਦੁੱਧ ਦੇ ਰਹੀ ਹੋਵੇ ਤੇ ਪਾਉਣ ਲਈ ਪੜ੍ਹ ਲਈ ਨਹੀਂ ਹੋਵੇ ਆਖੂ ਸਤਨਾ। ਅੱਜ ਮਹਾਰਾਜ ਸਾਹਿਬ ਨੇ ਤੁਹਾਨੂੰ ਆਵਾਜ਼ ਮਾਰੀ ਭੈਣਾ ਨੂੰ ਸੁਖਮਣੀ ਸਾਹਿਬ ਕੰਠੇ ਪੜ੍ਹਦੀਆਂ ਜਿਆਦਾ ਬੰਦਗੀ ਇੱਕ ਸ਼ਲੋਕ ਆਉਂਦਾ ਹੈ ਗਿਆਨ ਅੰਜਨ ਅ ਗਿਆਨ ਹਰ ਕਿਰਪਾ ਤੇ ਸੰਤ ਨਾਮ ਦਾ ਜੀਵ ਦਾ ਭਾਵ ਰਸ਼ਨਾਈ ਦੇਣ ਵਾਲਾ ਚਾਨਣ ਦੇਣ ਵਾਲਾ ਬਲੇਉ ਚਿਰਾਗ ਅੰਧਿਆਰ ਗੁਰਨਾਮਕ ਸਹਿਬ ਕੌਣ ਸੀ ਆਪ ਨਰਾਇਣ ਧਰਤੀ ਤੇ ਕਲਾ ਲੈ ਕੇ ਉਤਰਿਆ ਇਹ ਨਾ ਸ਼ਬਦ ਤੁਲਿਓ ਕਲਾ ਧਾਰ ਮੇਰੇ ਕੋ ਗੱਲੀ ਜੀਵ ਤੇ ਕੋਥੀ ਪੜ ਕੇ ਸੁਣਾ ਰਿਹਾ ਗੁਰੂ ਨਾਨਕ ਜਿੱਥੇ ਸੁਣਾਉਂਦੇ ਸੀ ਉਹਨਾਂ ਦੇ ਕੋਲ ਕਲਾ ਜੀਤੇ ਕਿਤੇ ਕਾਰ ਜੜ ਵੀ ਜਾਂਦਾ ਸੀ ਫਿਰ ਮਹਾਰਾਜ ਉਹਨੇ ਸੰਭਾਲਦੇ ਸੀ ਆਖੋਏ ਆਪ ਨਰਾਇਣ ਕਲਾ ਧਾਰ ਜੇ ਬਾਬੇ ਕੋ ਕਲਾ ਨਾ ਹੁੰਦੀ ਤੇ ਬਾਬਰ ਨੇ ਬਾਬੇ ਨੂੰ diel ਚੋਂ ਕਦਕੜਨਾ ਹੀ ਨਹੀਂ ਆਖੋਏ ਸਚਨ ਜੀਵਾਂ ਬੇਕੋਥੀ ਬਰਕਤ ਨਾ ਹੁੰਦੀ ਤੇ ਉਹਨੂੰ ਕੀ ਉਤਤਾ ਵੀ ਬਾਬਾ ਕੌਣ ਹੈ ਇਹ ਵਾਰਿਸ ਜੀ ਦੀਆਂ ਬਰਕਤਾਂ ਬਖਸ਼ਿਸ਼ਾਂ ਵਰਤ ਰਹੀਆਂ ਏ ਇਹ ਕਲਾਈ ਤੇ ਵਰਤੀ ਸੀ ਜਫਰਨਾਮੇ ਤੇ ਜਿਹੜਾ ਔਰੰਗਜ਼ੇਬ 14 ਜੰਗਾ ਚ ਲੁੱਕ ਕੇ ਹੁਕਮ ਕਰਦਾ ਰਿਹਾ ਮਰਜ਼ ਕਹਿੰਦੇ ਉਹ ਕਦੇ ਸਾਹਮਣੇ ਤੇ ਆ ਜਾਂਦਾ ਖੋਏ ਆਮੋ ਸਾਹਮਣੇ ਗੱਲ ਕਰਦੇ ਉਹ ਬੋਲਾਂ ਚ ਕੀ ਸੀ ਗੁਰੂ ਦੀ ਕਿਰਪਾ ਨਹੀਂ ਸ਼ਕਤੀ ਨਹੀਂ ਹੈ ਸੋ ਗੁਰੂ ਸਾਡੇ ਦਾ ਭੰਡਾਰਾ ਬੜਾ ਵੱਡਾ ਆਪਾਂ ਸਾਰਾ ਪਰਿਵਾਰ ਬੈਠਿਆ ਹੈ ਤੁਹਾਡੇ ਬੱਚਿਆਂ ਜਿਨੀ ਕੁ ਬੁੱਧੀ ਆਪਾਂ ਚੱਲਦੇ ਆ ਉਹ ਜੁੜੀਏ ਥੋੜਾ ਜਿਆ ਕਰਿਓ ਜੀ ਕਿਰਪਾ ਸਾਰੇ ਮਿਲਣ ਵਾਹ ਗੁਰੂ ਵਾਹ ਗੁਰੂ